ਕਿ ਸ਼੍ਰੋਮਣੀ ਕਮੇਟੀ ਨਾਲ ਸਾਡਾ ਟਕਰਾਅ ਨਹੀਂ ਹੈ। ਸਾਡੇ ਮਨ 'ਚ ਜੋ ਗਲਤ ਫੈਸਲਾ ਕੀਤਾ ਗਿਆ ਉਹਦਾ ਰੋਸ ਹੈ। ਟਕਰਾਅ ਦੁਸ਼ਮਣਾਂ ਨਾਲ ਹੁੰਦਾ, ਰੋਸ ਆਪਣਿਆਂ ਤੇ ਹੁੰਦਾ। ਅੱਜ ਦੇ ਪੰਥਕ ਇਕੱਠ ਨੇ ਵੀ ਤਿੰਨੇ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਮੰਗੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਜੋ ਚੋਣ ਪ੍ਰਕਿਰਿਆ ਕੀਤੀ ਗਈ ਉਹਨੂੰ ਰੱਦ ਕੀਤਾ ਜਾਵੇ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਆ ਉਹ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਤੁਰਨ। ਪੰਥ ਨਾਲ ਆਪਾਂ ਟਕਰਾਉਣਾ ਨਹੀਂ, ਜੋ ਗਲਤ ਫੈਸਲਾ ਕੀਤਾ ਉਹਦੀ ਦਰੁਸਤੀ ਕਰੋ। ਦੀ ਸਿੰਘ ਸਾਹਿਬਾਨਾਂ ਨੂੰ ਲਾਉਣ ਦੀ ਔਰ ਵਿਦੇਗੀ ਦੇਣ ਦੀ ਇਹ ਵਿਧਾਨ ਬਣਾਵੇ। ਜੇ ਇਹਨਾਂ ਨੇ ਹੱਠ ਧਰਮੀ ਕਰਨੀ ਹੈ ਫਿਰ ਅਠਾਈ ਮਾਰਚ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੈ ਉਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸੰਤ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ ਪੰਥ ਦਰਦੀ ਔਰ ਸੰਗਤਾਂ ਉੱਥੇ ਜਾਣਗੀਆਂ। ਇਹਨਾਂ ਨੂੰ ਕਿਹਾ ਸੀ ਵੀ ਜਥੇਦਾਰ ਲਾਹ ਦਿਓ, ਜਥੇਦਾਰ ਇਹਨਾਂ ਨੇ ਲਾਏ ਆ ਤੇ ਫਿਰ ਇਹਨਾਂ ਦੇ ਖਿਲਾਫ ਸੰਗਤ ਰੋਸ ਦਾ ਪ੍ਰਗਟਾਵਾ ਵੀ ਨਹੀਂ ਕਰ ਸਕਦੀ। ਤੇ ਦੋਸ਼ ਲਾਉਣੇ ਆ ਜੀ ਸਦਕੇ ਲਾਓ, ਸਾਡੇ ਤੇ ਕਾਂਗਰਸੀ ਦਾ ਲਾਓ, BJP ਦਾ ਲਾਓ, ਆਪ ਵਾਲਿਆਂ ਦਾ ਲਾਓ, ਜਿਹਦਾ ਲਾਉਣਾ ਲਾਓ, ਸਾਨੂੰ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਮੈਂ ਮੀਡੀਆ ਰਾਹੀਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਕਮੇਟੀ ਨਾਲ ਸਾਡਾ ਟਕਰਾਅ ਨਹੀਂ ਹੈ। ਸਾਡੇ ਮਨ 'ਚ ਜੋ ਗਲਤ ਫੈਸਲਾ ਕੀਤਾ ਗਿਆ ਉਹਦਾ ਰੋਸ ਹੈ। ਰੋਸ ਤੇ ਟਕਰਾਅ ਦਾ ਬੜਾ ਫਰਕ ਹੁੰਦਾ। ਟਕਰਾਅ ਦੁਸ਼ਮਣਾਂ ਨਾਲ ਹੁੰਦਾ, ਰੋਸ ਆਪਣਿਆਂ ਤੇ ਹੁੰਦਾ। ਇਸ ਲਈ ਮੇਰੀ ਬੇਨਤੀ ਇਹ ਹੈ ਵੀ ਸ਼੍ਰੋਮਣੀ ਕਮੇਟੀ ਨੇ ਜੋ ਅੰਤਰਿਮ ਕਮੇਟੀ ਦੇ ਵਿੱਚ ਤਿੰਨੇ ਤਖਤਾਂ ਦੇ ਜਥੇਦਾਰਾਂ ਨੂੰ ਲਾਹ ਕੇ ਦੂਜਿਆਂ ਦੀ ਨਿਯੁਕਤੀ ਕੀਤੀ ਹੈ, ਇਹ ਫੈਸਲਾ ਸਰਾਸਰ ਗਲਤ ਕੀਤਾ ਗਿਆ। ਅੱਜ ਦੇ ਪੰਥਕ ਇਕੱਠ ਨੇ ਵੀ ਤਿੰਨੇ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਮੰਗੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਜੋ ਚੋਣ ਪ੍ਰਕਿਰਿਆ ਕੀਤੀ ਗਈ ਉਹਨੂੰ ਰੱਦ ਕੀਤਾ ਜਾਵੇ। ਔਰ ਸਤਾਰਾਂ ਤਰੀਕ ਨੂੰ ਅੰਤਰਿਮ ਕਮੇਟੀ ਦੇ ਵਿੱਚ ਕਿਉਂਕਿ ਜੋ ਫੈਸਲਾ ਕੀਤਾ ਜਾਂਦਾ ਉਹਦੀ ਪ੍ਰੋੜਤਾ ਕਰਕੇ ਉਹਨੂੰ ਪੱਕਾ ਕੀਤਾ ਜਾਂਦਾ। ਅੰਤਰਿਮ ਕਮੇਟੀ ਦੇ ਮੈਂਬਰ ਸੰਗਤਾਂ ਦਾ ਰੋਹ ਨਾ, ਮਤਲਬ ਸੰਗਤਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ, ਸੰਗਤਾਂ ਦੇ ਰੋਹ ਤੋਂ ਆਪਣੇ ਆਪ ਨੂੰ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਪੈਣ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਆ ਉਹ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਤੁਰਨ। ਪੰਥ ਨਾਲ ਆਪਾਂ ਟਕਰਾਉਣਾ ਨਹੀਂ, ਜੋ ਗਲਤ ਫੈਸਲਾ ਕੀਤਾ ਉਹਦੀ ਦਰੁਸਤੀ ਕਰੋ ਕਿ ਜਿਹੜੇ ਤਿੰਨੇ ਸਿੰਘ ਸਾਹਿਬਾਨ ਲਾਏ ਹੈ, ਲਾਹ ਦਿੱਤੇ ਗਏ, ਉਹਨਾਂ ਨੂੰ ਬਹਾਲ ਕਰੋ ਔਰ ਜਿਹੜੀਆਂ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ। ਪਹਿਲੀ ਗੱਲ ਇਹ। ਦੂਜੀ ਗੱਲ ਦੂਜੀ ਗੱਲ ਇਹ ਹੈ, ਸ਼੍ਰੋਮਣੀ ਕਮੇਟੀ ਸਿੰਘ ਸਾਹਿਬਾਨਾਂ ਨੂੰ ਲਾਉਣ ਦੀ ਔਰ ਵਿਦਾਇਗੀ ਦੇਣ ਦੀ ਇਹ ਵਿਧਾਨ ਬਣਾਵੇ, ਸਾਰੇ ਸੰਤ ਸਮਾਜ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸਿੱਖ ਵਿਦਵਾਨਾਂ ਨਾਲ ਮਿਲ ਬੈਠ ਕੇ। ਜਿਹੜਾ ਮੇਨ ਸਭ ਤੋਂ ਵੱਡਾ ਪੁਆਇੰਟ ਹੈ ਨਾ, ਜਿਹਦੇ ਕਾਰਨ ਹਰ ਵਾਰੀ ਵਿਖਾਦ ਹੁੰਦਾ ਸਾਡਾ, ਹਰ ਵਾਰੀ ਵੀ ਜਥੇਦਾਰ ਲਾਓ ਜੀ, ਲਾਹ ਦਿਓ ਜੀ, ਹਰ ਸਮੇਂ ਅਸੀਂ ਟਕਰਾਅ ਦੀ ਸਥਿਤੀ 'ਚ ਖੜ੍ਹੇ ਹੋ ਜਾਂਦੇ ਹਾਂ। ਆਪਸ ਦੇ ਵਿੱਚ ਟਕਰਾਉਣ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਾਡੀ ਐਨਰਜੀ ਕਿੰਨੀ ਖਰਾਬ ਹੋ ਰਹੀ ਹੈ ਆਏ ਦਿਨ। ਇਸ ਲਈ ਮੇਰੀ ਬੇਨਤੀ ਹੈ ਕਿ ਉਹ ਬਣਾਓ। ਅਗਰ ਜੇ ਨਹੀਂ, ਜੇ ਇਹਨਾਂ ਨੇ ਹੱਠ ਧਰਮੀ ਕਰਨੀ ਹੈ, ਫਿਰ ਅਠਾਈ ਮਾਰਚ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੈ, ਉਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸੰਤ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਪੰਥ ਦਰਦੀ ਔਰ ਸੰਗਤਾਂ ਉੱਥੇ ਜਾਣਗੀਆਂ। ਅਸੀਂ ਕੋਈ ਕਿਸੇ ਤਰ੍ਹਾਂ ਦੀ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ, ਕੋਈ ਨਾਅਰੇਬਾਜ਼ੀ ਨਹੀਂ ਕਰਨੀ। ਅਸੀਂ ਬੜੀ ਸਿਆਣਪ ਨਾਲ ਔਰ ਸੰਜਮ ਦੇ ਵਿੱਚ ਇਹਨਾਂ ਮੈਂਬਰਾਂ ਨੂੰ ਅਸੀਂ ਜਵਾਬਦੇਹ ਕਰਨਾ ਕਿ ਤੁਸੀਂ ਜੋ ਗਲਤ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ, ਉਹ ਜਨਰਲ ਇਜਲਾਸ ਵਿੱਚ ਰੱਦ ਕਰੋ। ਅਗਰ ਇਹ ਨਹੀਂ ਰੱਦ ਕਰਦੇ, ਨਹੀਂ ਉਸ ਫੈਸਲੇ ਨੂੰ ਮੰਨਦੇ, ਫਿਰ ਇਸ ਤੋਂ ਬਾਅਦ ਅਸੀਂ ਅਗਲਾ ਪ੍ਰੋਗਰਾਮ ਫੇਰ ਦਿਆਂਗੇ। ਦੇਖੋ, ਮੇਰੀ ਗੱਲ ਸੁਣੋ, ਮੈਂ ਬੜੇ ਪਿਆਰ ਨਾਲ ਜਵਾਬ ਦਊਂਗਾ। ਇਹ ਦਸਤੂਰ ਹੈ ਰਾਜਨੀਤੀ 'ਚ, ਜਿਵੇਂ ਰਾਜਨੀਤਿਕ ਲੋਕ ਇੱਕ ਦੂਜੇ ਦਾ ਵਿਰੋਧ ਕਰਦੇ ਆ ਨਾ। ਮੈਨੂੰ ਇੱਕ ਗੱਲ ਦੱਸੋ ਕਿ ਵਿਰੋਧੀਆਂ ਨੇ ਇਹਨਾਂ ਨੂੰ ਕਿਹਾ ਸੀ ਵੀ ਜਥੇਦਾਰ ਲਾਹ ਦਿਓ, ਜਥੇਦਾਰ ਇਹਨਾਂ ਨੇ ਲਾਏ ਆ, ਤੇ ਫਿਰ ਇਹਨਾਂ ਦੇ ਖਿਲਾਫ ਸੰਗਤ ਰੋਸ ਦਾ ਪ੍ਰਗਟਾਵਾ ਵੀ ਨਹੀਂ ਕਰ ਸਕਦੀ। ਇਹ ਤੁਸੀਂ ਮਤਲਬ ਕਿ ਹਰਨਾਕਸ਼ ਵਾਂਗੂ ਬਣ ਕੇ, ਜਿਵੇਂ ਹਰਨਾਕਸ਼ ਕਰਦਾ ਸੀ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਤੁਸੀਂ ਗਲਤ ਵੀ ਕਰੀ ਜਾਓ ਤਾਂ ਵੀ ਤੁਹਾਡੀ ਹਾਂ ਚ ਹਾਂ ਹਿਲਾਈ ਜਾਈਏ, ਤੁਸੀਂ ਗੁੰਮਰਾਹ ਕਰੋ ਕੌਮ ਨੂੰ ਤਾਂ ਵੀ ਤੁਹਾਡੇ ਮਗਰ ਤੁਰੀਏ, ਤੇ ਫਿਰ ਇਹ ਤਾਂ ਭੇਡ ਚਾਲ ਹੋ ਗਈ ਨਾ। ਜਦੋਂ ਇੱਕ ਮਿੰਟ ਠਹਿਰ, ਜਦੋਂ ਬੱਚਾ ਗਲਤੀ ਕਰਦਾ, ਮਾਂ ਤੇ ਬਾਪ ਉਹਨੂੰ ਕਹਿੰਦੇ ਨਹੀਂ, ਘੂਰਦੇ ਨਹੀਂ, ਟੋਕਦੇ ਨਹੀਂ। ਸਾਡਾ ਇਹ ਹੈ, ਸਾਡਾ ਸਾਡੇ ਤੇ ਦੋਸ਼ ਲਾਉਣੇ ਆ, ਜੀ ਸਦਕੇ ਲਾਓ, ਸਾਡੇ ਤੇ ਕਾਂਗਰਸੀ ਦਾ ਲਾਓ, BJP ਦਾ ਲਾਓ, ਆਪ ਵਾਲਿਆਂ ਦਾ ਲਾਓ, ਜਿਹਦਾ ਲਾਉਣਾ ਲਾਓ, ਸਾਨੂੰ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ। ਦੋਸ਼ ਲਾਉਣ ਦਾ ਮਤਲਬ ਇਹ ਹੈ ਕਿ ਆਪਣੇ ਆਪ ਨੂੰ ਧਰਮ ਪੁੱਤਰ ਤੇ ਸੱਚਾ ਸਾਬਤ ਕਰ ਰਹੇ ਆ ਤੇ ਦੂਜਿਆਂ ਨੂੰ ਇਹ ਮਤਲਬ ਗਲਤ ਸਾਬਤ। ਐ ਐ ਕਦੇ ਗਲਤ ਸਾਬਤ ਹੋ ਜਾਊਗਾ ਕੋਈ? ਗਲਤ ਕੰਮ ਤਾਂ ਇਹਨਾਂ ਨੇ ਕੀਤਾ, ਇਸ ਕਰਕੇ ਇਹਨਾਂ ਨੂੰ ਗਲਤ ਕੰਮ ਦਾ ਜਿਹੜਾ ਖਮਿਆਜਾ ਉਹ ਭੁਗਤਣਾ ਪੈ ਰਿਹਾ। ਤੁਸੀਂ ਸੱਚ ਦੱਸੋ, ਮੀਡੀਆ ਨਾਲੋਂ ਜ਼ਿਆਦਾ ਨਹੀਂ ਲੋਕਾਂ ਦੀ ਆਵਾਜ਼ ਦਾ ਕਿਸੇ ਨੂੰ। ਤੁਸੀਂ ਸਹੀ ਦੱਸੋ ਕਿ ਦੁਨੀਆ ਦੇ ਵਿੱਚ ਰੋਸ ਹੈ ਨਹੀਂ ਇਸ ਗੱਲ ਦਾ? ਸਾਰੀ ਦੁਨੀਆ ਇਸ ਗੱਲ ਲਈ ਤਰਾਹ ਤਰਾਹ ਕਰ ਰਹੀ ਹੈ ਕਿ ਨਹੀਂ ਕਰ ਕਰ ਰਹੀ?
ਰੋਸ ਤਾਂ ਹੈਗਾ, ਉਹ ਕਹਿੰਦੇ ਆ ਕਿ
ਦੇਖੋ, ਮੇਰੀ ਗੱਲ ਸੁਣੋ, ਪਹਿਲਾਂ ਕਾਹਦੇ ਲਈ ਬੁਲਾਉਂਦੇ? ਇੱਕ ਗੱਲ ਨਹੀਂ, ਮੇਰੀ ਗੱਲ ਸੁਣੋ, ਬੇਅਦਬੀ ਦੇ ਟਾਈਮ 'ਚ ਵੀ ਅਸੀਂ ਪੂਰਾ ਪੰਜਾਬ ਦਾ ਬੰਦ ਕਾਲ ਕੀਤੀ ਸੀ ਔਰ ਪੂਰੇ ਰੂਪ ਦੇ ਵਿੱਚ ਅਸੀਂ ਹਰ ਥਾਂ ਦੇ ਉੱਤੇ ਉਦੋਂ ਵੀ ਆਪਣਾ ਵਿਰੋਧ ਜਤਾਇਆ ਸੀ।
ਬੇਅਦਬੀ ਦਾ ਮਾਮਲਾ ਹੋਇਆ।
ਸੁਮੇਧ ਸੈਣੀ ਨੂੰ ਲਾਉਣ ਪਿੱਛੇ ਵੀ ਮੈਂ ਮੇਰਾ ਸਭ ਤੋਂ ਪਹਿਲਾਂ ਵਿਰੋਧ ਸੀ, ਹਾਲਾਂਕਿ ਅਸੀਂ ਇਹਨਾਂ ਦੀ ਸਪੋਰਟ ਕਰਕੇ ਸਰਕਾਰ ਬਣਾਈ ਸੀ। ਅਸੀਂ ਗਲਤ ਗੱਲ ਦਾ ਪਹਿਲਾਂ ਵੀ ਵਿਰੋਧ ਕੀਤਾ, ਅੱਜ ਵੀ ਕੀਤਾ, ਅਗਾਂਹ ਵੀ ਕਰਾਂਗੇ।
ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਜਿਹੜੇ ਜਥੇਦਾਰ
ਭਾਈ ਹਰਪ੍ਰੀਤ ਸਿੰਘ ਉਹ ਮਿਸ਼ਨਰੀ ਕਾਲਜ ਦਾ ਵਿਦਿਆਰਥੀ, ਉਹ ਸੰਪਰਦਾਵਾਂ ਦਾ ਤਾਂ ਹੈ ਹੀ ਨਹੀਂ। ਭਾਈ ਮਨਜੀਤ ਸਿੰਘ ਮਿਸ਼ਨਰੀ ਕਾਲਜਾਂ ਚੋਂ ਪੜ੍ਹਿਆ ਸੀ, ਹੋਰ ਵੀ ਜਥੇਦਾਰ ਮਿਸ਼ਨਰੀ ਕਾਲਜਾਂ ਚੋਂ ਪੜ੍ਹੇ ਸੀ, ਪਰ ਜਦੋਂ ਲਾਹੇ ਗਏ ਸੀ ਉਹਨਾਂ ਦਾ ਵੀ ਵਿਰੋਧ ਕੀਤਾ। ਇੱਥੇ ਇਸ ਮਸਲੇ ਨੂੰ ਸੰਪਰਦਾਵਾਂ ਨਾਲ ਔਰ ਮਿਸ਼ਨਰੀ ਇਹ ਇਹ ਇਸ਼ੂ ਨਹੀਂ ਬਣਾਉਣਾ, ਇਹ ਪੰਥ ਦਾ ਇਸ਼ੂ ਹੈ। ਸਾਨੂੰ ਗੁਰਮਤਿ ਦੀ ਜੁਗਤ ਵਿੱਚ ਮਹਾਰਾਜ ਦੀ ਮਰਜ਼ਾਦਾ ਨਿਭਾਉਣ ਵਾਲਾ ਕਿਤੇ ਵੀ ਪੜ੍ਹਿਆ ਹੋਵੇ, ਜੇ ਉਹ ਤਖਤ ਤੇ ਸੇਵਾ ਕਰੂਗਾ, ਅਸੀਂ ਉਹਦਾ ਸਤਿਕਾਰ ਕਰਾਂਗੇ।
ਕੀ ਦੋ ਦਸੰਬਰ
ਦੇਖੋ, ਮੇਰੀ ਬੇਨਤੀ ਹੈ, ਉਹ ਤਾਂ ਸਾਰੀ ਕੌਮ ਨੂੰ ਪਤਾ, ਮੈਂ ਤਾਂ ਅੱਜ ਦੀ ਗੱਲ ਕਰ ਰਿਹਾ। ਜੋ ਵੀ ਹੋਇਆ, ਜੋ ਕੁਛ ਕੀਤਾ ਜਾ ਰਿਹਾ ਇਹਨਾਂ ਦਿਨਾਂ ਵਿੱਚ, ਜੋ ਕੀਤਾ ਉਹ ਗਲਤ ਕੀਤਾ।